ਸੇਵਾਦਾਰ ਵੀਰਾਂ ਵੱਲੋਂ ਤੇ ਭੈਣਾਂ ਵੱਲੋਂ ਗੁਰੂ ਦੇ ਦੇਗ ਤੇ ਆਟੇ ਦੀ ਸੇਵਾ ਪਾਈ ਗਈ ਹੈ। ਪਰਮਾਤਮਾ ਨੇਕ ਕਮਾਈ 'ਚ ਬਰਕਤ ਦੇਣ, ਦੁੱਗਣੀ ਰਾਤ ਚੌਗੁਣੀ ਵਾਹਿਗੁਰੂ ਤਰੱਕੀ ਬਖਸ਼ੇ। ਖਜ਼ਾਨੇ ਭੰਡਾਰੇ ਭਰੇ ਰਹਿਣ, ਜਿਨ੍ਹਾਂ ਖਜ਼ਾਨਿਆਂ ਚੋਂ ਲੰਗਰ ਗੁਰੂ ਕਾ ਲੰਗਰਾਂ 'ਚ ਪਾਈਆਂ ਜਾਂਦੀਆਂ ਨੇ, ਵਾਹਿਗੁਰੂ ਨੇਕ ਕਮਾਈ 'ਚ ਬਰਕਤ, ਯਾਤਰਾ ਸਫਲ ਕਰੇ, ਪਰਮਾਤਮਾ ਅੰਗ ਸੰਗ ਭਾਈ ਉਹਦੀ ਕਾਰ ਵਿਹਾਰ ਕਰੇ।
ਕਰਵਾਉਣੀ ਚਾਹੀਦੀ ਆ।
ਸਬਜ਼ੀ ਜੀ, ਸਬਜ਼ੀ ਜੀ। ਸਬਜ਼ੀ ਜੀ।
ਆਜੋ ਰਾਜੇ, ਆਜੋ।
ਸਬਜ਼ੀ ਜੀ।
ਬਰਤਨ ਲੈ ਕੇ, ਬਰਤਨ ਲੈ ਕੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਵਰਿੰਦਰ ਸਿੰਘ ਦਾਖਾ।
ਅੱਜ ਜਿੱਦਾਂ ਜੀ ਆਪਣੇ ਹੋਲੇ ਮਹੱਲੇ ਤੇ ਗੁਰੂ ਸਾਹਿਬ ਦਾ ਅੱਜ ਬਹੁਤ ਪੰਜਾਬ 'ਚ ਲੰਗਰ ਲੱਗ ਰਹੇ ਨੇ, ਅੱਜ ਤੁਹਾਡੇ ਵੱਲੋਂ ਵੀ ਲੱਗਿਆ ਨਗਰ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਹੋਲੇ ਮਹੱਲੇ ਦੇ ਲੰਗਰ ਸਾਨੂੰ 18ਵਾਂ ਲੰਗਰ ਆ ਸਾਡਾ। 18 ਸਾਲ ਹੋ ਗਏ ਸਾਨੂੰ ਗੁਰੂ ਸਾਹਿਬ ਦਾ ਲੰਗਰ ਲਾਉਂਦਿਆਂ ਨੂੰ। ਹਰ ਇੱਕ ਸਾਲ ਸਾਡੇ ਪਿੰਡ ਦਾਖੇ ਦੀ ਸੰਗਤ ਵੱਲੋਂ ਪੂਰੇ ਪਿੰਡ ਦਾ ਸਾਂਝਾ ਲੰਗਰ ਲੱਗਦਾ ਵਾ, ਜਿਹੜਾ 8 ਦਿਨ ਚੱਲਦਾ।
8 ਦਿਨ ਚੱਲਦਾ ਜੀ। ਅੱਜ ਦੀ ਯੁਵਾ ਪੀੜ੍ਹੀ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੀ ਕਿ ਅੱਜ ਨਸ਼ਿਆਂ ਵੱਲ ਤੁਰ ਰਹੀ ਹੈ? ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਅੱਜ ਇਸ?
ਮੈਸੇਜ, ਬੱਚਿਆਂ ਨੂੰ ਨਸ਼ਾ ਛੱਡਣਾ ਚਾਹੀਦਾ, ਤਿਆਗਣਾ ਚਾਹੀਦਾ। ਨਸ਼ਿਆਂ ਦੇ ਵਿੱਚ ਜ਼ਿੰਦਗੀਆਂ ਬਰਬਾਦ ਕਰ ਰਹੇ ਆ। ਨਸ਼ੇ ਦੇ ਛੱਡ ਕੇ ਗੁਰੂ ਸਾਹਿਬ ਦੇ ਨਾਲ ਜੁੜਨ, ਜੋ ਕਿਰਤ ਕਰਨ, ਵੰਡ ਕੇ ਛਕਣ, ਲੰਗਰ ਲਾਉਣ, ਤਾਂ ਸਾਰਿਆਂ ਦਾ ਭਲਾ ਹੋਵੇ ਤੇ ਨਾਲੇ ਉਹਨਾਂ ਦੇ ਆਪਣਾ ਜੀਵਨ ਸਫਲ ਹੋਵੇ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਸਾਡਾ ਨਾਮ ਜੀ ਪ੍ਰਧਾਨ ਅਮਰਜੀਤ ਸਿੰਘ ਜੀ, ਅਸੀਂ ਪਿੰਡ ਬੱਦੋਵਾਲ ਦੇ ਹਾਂ। ਵੱਡੇ ਗੁਰਦੁਆਰਾ ਸਾਹਿਬ ਦੇ ਅਸੀਂ ਪ੍ਰਬੰਧਕ ਕਮੇਟੀ ਦੇ ਮੈਂਬਰ ਹਾਂ।
ਜਿੱਦਾਂ ਕਿ ਅੱਜ ਹੋਲੇ ਮਹੱਲੇ ਦਾ ਤੁਸੀਂ ਲੰਗਰ ਲਾਇਆ ਹੈ, ਇਹ ਕਿੰਨਵਾਂ ਲੰਗਰ ਲਾਇਆ ਜੀ?
ਇਹ ਦੇਖੋ ਜੀ, ਇਹ ਸਾਲ ਪਿਛਲੇ 30-40 ਸਾਲ ਤੋਂ ਸਾਡਾ ਪਿੰਡ ਇੱਥੇ ਬੱਦੋਵਾਲ ਦੀ ਤਰਫ ਤੋਂ ਇੱਥੇ ਲੰਗਰ ਲਾਇਆ ਜਾਂਦਾ। ਸਾਡੇ ਪੁਰਖ ਇੱਥੇ ਪਹਿਲਾਂ ਲਾਉਂਦੇ ਸੀ ਲੰਗਰ, ਤੇ ਉਹਨਾਂ ਦੀ ਰੀਤ ਚੱਲਦੀ ਆਈ ਆ, ਉਦੋਂ ਤੋਂ ਅਸੀਂ ਲੰਗਰ ਲਾਉਂਦੇ ਆਏ ਹਾਂ। ਤੇ ਤਕਰੀਬਨ 35-40 ਸਾਲ ਹੋ ਗਏ ਲੰਗਰ।
ਇਹ ਕਿੰਨੇ ਦਿਨ ਦਾ ਲੰਗਰ ਹੁੰਦਾ ਤੁਹਾਡਾ?
ਇਹ ਅਸੀਂ ਤਕਰੀਬਨ 5 ਦਿਨ ਲੰਗਰ ਲਾਉਂਦੇ ਹਾਂ। ਸੰਗਤਾਂ ਜਾਂਦੀਆਂ ਵੀ ਲੰਗਰ ਖਾਂਦੀਆਂ ਨੇ। ਵਾਪਸੀ 9-10 ਤਰੀਕ ਨੂੰ ਹੋਣੀ ਆ। 5 ਦਿਨ ਅਸੀਂ ਲੰਗਰ ਲਾਵਾਂਗੇ 10 ਤਰੀਕ ਤੱਕ। 5
ਇਹ 10 ਤਰੀਕ ਤੱਕ ਲੰਗਰ ਲਾਇਆ ਜੀ। ਅੱਜ ਦੇ ਤੁਸੀਂ ਲੋਕਾਂ ਨੂੰ ਕੀ ਮੈਸੇਜ, ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਹੈ ਜੀ ਵੀ ਸਾਰੇ ਰਲ ਰਲ ਮਿਲ ਕੇ ਰਹਿਣ, ਸਾਰੇ ਬੈਠ ਕੇ ਖਾਣਾ ਪੀਣਾ ਕਰਨ ਸਾਂਝਾ, ਤੇ ਸਾਰਿਆਂ ਦੀ ਸੰਗਤ ਮਿਲ ਕੇ, ਸੰਗਤ ਦਾ ਕਹਿੰਦੇ ਵੀ ਸਾਰੇ ਸੰਗਤ ਦਾ ਮੇਲ ਮਿਲਾਪ ਨਾਲ ਰਹਿਣ ਤੇ ਸਿੱਖੀ ਦਾ ਪ੍ਰਚਾਰ ਕਰਨ, ਲੋਕ ਸਿੱਖੀ ਨਾਲ ਜੁੜਨ, ਸਰਦਾਰ ਬਣਨ, ਆਪਣੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਸਿੱਖਿਆ ਦੇ ਉਹਨਾਂ ਤੇ ਅਮਲ ਕਰਨ, ਇਹੀ ਅਸੀਂ ਕਹਿੰਦੇ ਹਾਂ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਭੁਪਿੰਦਰ ਸਿੰਘ,
ਭੁਪਿੰਦਰ ਸਿੰਘ ਜੀ,
ਪਿੰਡ ਬੱਦੋਵਾਲ।
ਜਿਹੜਾ ਕਿ ਅੱਜ ਬੱਦੋਵਾਲ ਵੱਲੋਂ ਲੰਗਰ ਲੱਗਿਆ ਹੋਲੇ ਮਹੱਲੇ ਤੇ ਗੁਰੂ ਸਾਹਿਬ ਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਹਰ ਸਾਲ ਦੀ ਤਰ੍ਹਾਂ ਬਜ਼ੁਰਗਾਂ ਤੋਂ ਲੈ ਕੇ ਚੱਲ ਰਹੀ ਸੇਵਾ, ਵੱਡਾ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ ਜੋ ਹਰ ਸਾਲ ਸੇਵਾ ਨਿਭਾਉਂਦੇ ਹਨ, ਪਿੰਡ ਦੇ ਸਹਿਯੋਗ ਨਾਲ ਹਰ ਸਾਲ ਸੇਵਾ ਚੱਲ ਰਹੀ ਹੈ। ਇਹ ਪਿੱਛੇ ਤੋਂ ਆ ਰਹੀ ਸੇਵਾ ਬਜ਼ੁਰਗਾਂ ਦੀ ਨਿਰੰਤਰ ਜਾਰੀ ਹੈ। ਬਹੁਤ ਵਧੀਆ ਸੇਵਾਦਾਰ ਵੀਰ ਬੀਬੀਆਂ ਸੇਵਾ ਕਰ ਰਹੀਆਂ ਨੇ। ਹੋਲੇ ਮਹੱਲੇ ਦੇ ਸੰਬੰਧ ਵਿੱਚ ਹਰ ਸਾਲ ਲੰਗਰ ਲਾਇਆ ਜਾਂਦਾ।
ਜਾਣੀ ਅੱਜ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਮੈਸੇਜ ਹੈ ਵੀ ਵੱਧ ਤੋਂ ਵੱਧ ਆਪਣਾ ਜਨਮ ਸਫਲਾ ਕਰੋ, ਸੇਵਾ ਕਰੋ। ਜੇ ਅਸੀਂ ਵੀ ਕਿਸੇ ਗੁਰਦੁਆਰੇ 'ਚ ਸੇਵਾ ਕਰਨ ਜਾਂ ਅਸੀਂ ਦਰਸ਼ਨ ਕਰਨ ਜਾਂਦੇ ਹਾਂ ਤੇ ਸਾਨੂੰ ਵੀ ਸੰਗਤ ਉੱਥੇ ਲੰਗਰ ਛਕਾਉਂਦੀ ਹੈ। ਅਸੀਂ ਵੱਧ ਤੋਂ ਵੱਧ ਵੀਰਾਂ ਨੂੰ ਕਹਿੰਦੇ ਹਾਂ ਵੀ ਆਉਣ ਵਾਲੀ ਸੰਗਤ ਲਈ ਅਸੀਂ ਵੀ ਵੱਧ ਤੋਂ ਵੱਧ ਲੰਗਰ ਛਕਾਈਏ, ਸੇਵਾ ਕਰੀਏ। ਤੇ ਸਾਰਿਆਂ ਵੀਰਾਂ ਨੂੰ ਮੇਰੀ ਇਹੀ ਖੁਆਇਸ਼ ਹੈ ਕਿ ਸਾਰੇ ਵੀਰ ਇਹ ਸੇਵਾ ਕਰਨ ਆ ਕੇ ਲੰਗਰ ਦੇ ਵਿੱਚ ਹਿੱਸਾ ਪਾਉਣ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਦਲਜੀਤ ਸਿੰਘ ਆ ਜੀ।
ਦਲਜੀਤ ਸਿੰਘ ਜੀ, ਜਿਹੜਾ ਕਿ ਅੱਜ ਹੋਲੇ ਮਹੱਲੇ ਤੇ ਲੰਗਰ ਲੱਗਿਆ ਪਿੰਡ ਬੱਦੋਵਾਲ ਵੱਲੋਂ, ਸੰਗਤ ਵੱਲੋਂ, ਲੋਕਾਂ ਦੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ, ਗੁਰੂ ਦੀ ਮਿਹਰ ਹੋ ਰਹੀ ਆ, ਸੇਵਾ ਨਿਰੰਤਰ ਚੱਲ ਰਹੀ ਆ, ਕਿਸੇ ਚੀਜ਼ ਦੀ ਕੋਈ ਤੋਟ ਨਹੀਂ ਹੈਗੀ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ, ਲਗਾਤਾਰ ਸੰਗਤ ਆ ਰਹੀ ਆ, ਜਾ ਰਹੀ ਆ ਤੇ ਪ੍ਰਸ਼ਾਦਾ ਛਕ ਰਹੀ ਆ।
ਤੇ
ਲੋਕਾਂ ਨੂੰ ਕੀ ਅੱਜ ਮੈਸੇਜ ਦੇਣਾ ਚਾਹੁੰਦੇ? ਯੁਵਾ ਪੀੜ੍ਹੀ ਜਿਹੜੀ ਅੱਜ ਨਸ਼ਿਆਂ ਵੱਲ ਤੁਰ ਰਹੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਇਹੀ ਕਹਾਂਗੇ ਵੀ ਜਾਂ ਤਾਂ ਗਰਾਊਂਡ ਵੱਲ ਜਾਣ ਤੇ ਖਿਡਾਰੀ ਬਣਨ ਜਾਂ ਸੇਵਾਦਾਰ ਬਣਨ। ਤੇ ਬਾਕੀ ਅੰਮ੍ਰਿਤਪਾਲ ਆ, ਉਹ ਸਭ ਨੂੰ ਸਿੱਖਿਆ ਦਿੰਦਾ। ਅੰਮ੍ਰਿਤ ਛਕੋ, ਗੁਰੂ ਦੇ ਲੜ ਲੱਗੋ, ਵੱਧ ਤੋਂ ਵੱਧ ਨਸ਼ਿਆਂ ਤੋਂ ਦੂਰ ਰਹੋ ਤੇ ਗਰਾਊਂਡ ਜਾਓ ਤੇ ਅੰਮ੍ਰਿਤ ਛਕ ਕੇ ਗੁਰੂ ਦੇ ਜਹਾਜ਼ੇ ਚੜੋ।
ਠੀਕ ਹੈ ਜੀ। ਕੀ ਤੁਹਾਡਾ?
ਹਰਨੇਕ ਸਿੰਘ ਜੀ।
ਹਾਂ, ਅੱਜ ਜਿਹੜਾ ਪਿੰਡ ਦਾਖੇ ਦੀ ਸਮੁੱਚੀ ਗ੍ਰਾਮ ਪੰਚਾਇਤ ਤੇ ਔਰ ਲੋਕਾਂ ਦੇ ਵੱਲੋਂ, ਸਾਰੇ ਪਿੰਡ ਨਿਵਾਸੀ ਵੱਲੋਂ ਲੰਗਰ ਲਾਇਆ ਜਾ ਰਿਹਾ ਹੋਲੇ ਮਹੱਲੇ ਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਜੀ ਇੱਕ ਨਗਰ ਵੱਲੋਂ ਸਾਰੇ ਪਿੰਡ ਨਾਲ ਰਲ ਕੇ ਦਾਨ ਆ। ਇੱਕ ਸਾਰੇ ਗੁਰੂਆਂ ਦਾ ਨਾਂ ਜਪਿਆ ਜਾਂਦਾ, ਇੱਕ ਬੱਚਿਆਂ ਨੂੰ ਸੇਧ ਮਿਲਦੀ ਆ ਵੀ ਅਸੀਂ ਸੇਵਾ ਕਰੀਏ, ਸਾਰੇ ਪਿੰਡ ਦੀ ਸੇਵਾ ਹੋ ਜਾਂਦੀ ਆ ਤੇ ਦਾਨ ਹੋ ਜਾਂਦਾ, ਕਿਰਤ ਕਮਾਈਆਂ ਵਿੱਚੋਂ ਸੌਲਾ ਹੋ ਜਾਂਦਾ। ਇਹ ਚੰਗਾ ਕੰਮ ਆ, ਲੋਕ ਨਸ਼ੇ ਤੋਂ ਬੱਚੇ ਬਚ ਜਾਂਦੇ ਆ, ਇੱਧਰ ਨੂੰ ਲੈਣ ਤੁਰਨ ਉਹਨਾਂ ਨਾਲ ਸੇਵਾ ਭਾਵ ਵੱਧਦੀ ਆ।
ਤੁਸੀਂ ਅੱਜ ਦੀ ਜਾਣੀ ਕਿ ਤਕਰੀਬਨ ਜਿਹੜਾ ਸਮਾਜ ਹੈ, ਜਿਹੜਾ ਕਿ ਸਾਡਾ ਤਕਰੀਬਨ ਅੱਜ ਜਿਹੜੀ ਯੁਵਾ ਪੀੜ੍ਹੀ ਹੈ ਜਿਹੜੀ ਅੱਜ ਨਸ਼ਿਆਂ ਨੂੰ ਅਪਣਾ ਰਹੀ ਹੈ ਤੇ ਲੇਕਿਨ ਸਾਰੇ ਧਰਮ ਨੂੰ ਸਾਰੇ ਭੁੱਲ ਕੇ ਉਹ ਦੂਜੇ ਵਿਚਾਰੇ, ਕੀ ਕਹਿੰਦੇ ਹੋ ਤੁਸੀਂ, ਕਹਿਣਾ ਚਾਹੁੰਦੇ ਹੋ?
ਇਹ ਥੋੜਾ ਜਿਹਾ ਜੀ ਸਾਡੀ ਨਾ ਜਿਹੜਾ ਸਾਡੇ ਪੰਜ ਸੱਤ ਐਸੀ ਆ ਬੰਦੇ, ਉਹਨਾਂ ਦੀਆਂ ਕਮਜ਼ੋਰੀਆਂ ਨੇ। ਸਾਡੇ ਕੋਲ ਪੈਸਾ ਗੁਰਦੁਆਰੇ ਕੋਲ ਬਥੇਰਾ, ਇੱਧਰ ਪ੍ਰਚਾਰ ਥੋੜਾ ਜਿਹਾ ਘੱਟ ਆ। ਬੱਚਿਆਂ ਨੂੰ ਸਿੱਖੀ ਮਗਰ ਲਾਉਣਾ ਚਾਹੀਦਾ, ਉਹਨਾਂ ਨੂੰ ਸਮਝਾਉਣਾ ਚਾਹੀਦਾ ਮੈਂ ਨਸ਼ੇ ਇੰਨੇ ਮਾੜੇ ਆ, ਸਾਡੇ ਸਰੀਰ ਨੂੰ ਗਾਲ ਦਿੰਦੇ ਆ। ਉਹਨਾਂ ਨੂੰ ਥੋੜੀ ਸਾਰਾ ਕੁਝ ਫ੍ਰੀ ਕਰਕੇ ਉਹਨਾਂ ਦੀਆਂ ਕਲਾਸਾਂ ਲਾਉਣੀਆਂ ਚਾਹੀਦੀਆਂ ਹਨ, ਨਸ਼ਾ ਛੁਡਾ ਕੇ ਉਹਨਾਂ ਨੂੰ ਥੋੜੀ ਕੰਮ ਦੇਣਾ ਚਾਹੀਦਾ ਹੈ। ਉਹ ਇਸ ਨਾਲ ਸਾਰਾ ਕੁਝ ਠੀਕ ਹੋ ਸਕਦਾ।
ਹਾਂਜੀ, ਕੀ ਨਾਮ ਹੈ ਜੀ?
ਦਰਬਾਰਾ ਸਿੰਘ ਜੀ।
ਦਰਬਾਰਾ ਸਿੰਘ ਜੀ, ਜਿਹੜਾ ਅੱਜ ਗੁਰੂ ਸਾਹਿਬ ਦਾ ਹੋਲੇ ਮਹੱਲੇ ਤੇ ਤੁਸੀਂ ਲੰਗਰ ਲਾ ਰਹੇ ਹੋ ਪਿੰਡ ਬੱਦੋਵਾਲ ਵੱਲੋਂ, ਤੇ ਅੱਜ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜੋ ਇਹ ਲੰਗਰ ਹੈ, ਇਹ ਪਿੰਡ ਨਿਵਾਸੀ ਬੱਦੋਵਾਲ ਦੇ ਘਰ ਘਰ ਤੋਂ ਇਕੱਠਾ ਕਰਕੇ ਅਨਾਜ, ਵੈਸੇ ਤਾਂ ਗੁਰੂ ਘਰ ਤੋਂ ਹੀ ਚੱਲਦੀ ਹੈ, ਮਰਜ਼ਾਦਾ ਆ ਰਹੀ ਹੈ 50 ਸਾਲ ਤੋਂ, ਕਿਉਂਕਿ 50 ਸਾਲ ਤੋਂ ਇਹ ਲੰਗਰ ਲੱਗ ਰਿਹਾ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਅਨੰਦਪੁਰ ਸਾਹਿਬ ਦੀਆਂ ਸਿੱਖ ਸੰਗਤਾਂ ਹੋਲੇ ਮਹੱਲੇ ਤੇ ਜਾਣ ਵਾਸਤੇ ਜੋ ਕਿ ਇੱਥੇ ਆਉਂਦੇ ਨੇ, ਲੰਗਰ ਛਕ ਕੇ ਉਹਨਾਂ ਦੀ ਰੂਹ ਖੁਸ਼ ਬੜੀ ਹੋ ਜਾਂਦੀ ਹੈ। ਉਸ ਤੋਂ ਉਪਰੰਤ ਜੋ ਇਹ ਲੰਗਰ ਚੱਲ ਰਿਹਾ ਹੈ, ਇਹ ਗੁਰੂ ਦੀ ਕਿਰਪਾ ਦੇ ਨਾਲ ਚੱਲ ਰਿਹਾ ਜੀ।
ਜਿੱਦਾਂ ਕਿ ਅੱਜ ਦੀ ਯੁਵਾ ਪੀੜ੍ਹੀ ਹੈ ਜੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਕਿ ਅੱਜ ਨਸ਼ਿਆਂ ਵੱਲ ਤੁਰ ਰਹੇ ਨੇ, ਉਹ ਜਾਣੀ ਆਪਣੇ ਕੰਮ ਛੱਡ ਕੇ?
ਅਸੀਂ ਉਹ ਬੱਚਿਆਂ ਨੂੰ, ਉਹ ਵਾਸੀਆਂ ਨੂੰ, ਸਾਰੀ ਸੰਗਤ ਨੂੰ ਬੇਨਤੀ ਆ ਕਿ ਸਾਡੇ ਇਸ ਗੁਰੂ ਘਰ ਬੰਨੀਓ ਬੜਾ ਗੁਰਦੁਆਰਾ ਸਾਹਿਬ ਬੱਦੋਵਾਲ ਤੋਂ, ਕਿਉਂਕਿ ਅੱਜ ਕੱਲ ਦੀ ਜੋ ਪਨੀਰੀ ਚੱਲ ਰਹੀ ਹੈ, ਸਾਧ ਸੰਗਤ ਜੀ, ਇਹ ਖਾਲਸਾ ਜੀ, ਇਸ ਨਗਰ ਜੋ ਬੱਦੋਵਾਲ ਹੈ, ਇਹ ਬਹੁਤ ਹੀ ਭਾਗਾਂ ਵਾਲਾ ਹੈ, ਪਵਿੱਤਰ ਸਥਾਨ ਹੈ। ਛੇ ਗੁਰਦੁਆਰੇ ਨੇ, ਮੰਦਿਰ ਹੈ, ਮਸਜਿਦ ਹੈ, ਕਿਉਂਕਿ ਇਹ ਗੁਰੂ ਘਰ ਦੇ ਨਾਲ ਹੀ ਬਹੁਤ ਪਰੰਪਰਾ ਚੱਲਦੀ ਆ ਰਹੀ ਹੈ। 50 ਸਾਲ ਤੋਂ ਇਹ ਲੰਗਰ ਚੱਲਦਾ ਹੈ, ਕਿਉਂਕਿ ਇਹ ਯੋਗਦਾਨ ਪੈਂਦਾ ਸਿੱਖ ਸੰਗਤਾਂ ਦਾ।
ਖਾਸ ਕਰਕੇ ਜੋ ਸੇਵਾਦਾਰ ਨੇ ਇੱਥੇ, ਮੁਖੀ ਮੁਖੀ ਸੇਵਾਦਾਰ ਵੱਡੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ, ਅਸੀਂ ਧੰਨਵਾਦ ਆ, ਕਿਉਂਕਿ ਜੋ ਉਪਰਾਲਾ ਕਰਦੇ ਨੇ, ਸਾਧ ਸੰਗਤ ਦੇ ਨਾਲ ਇਹ ਚੱਲਦਾ ਸਾਰਾ ਲੰਗਰ।
ਠੀਕ ਹੈ।